ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਵਧੀਆ ਖੇਤੀਬਾੜੀ ਦਾ ਵੀ। ਤੇ ਬਾਕੀ ਤੁਸੀਂ ਪਿਛਲੇ ਬਲੌਗਾਂ 'ਚ ਦੇਖਦੇ ਆ ਵੀ ਭੈਣ ਵੀ ਆ ਲਈ, ਛੋਟੀ ਭੈਣ ਕੋਲ ਜਾ ਵੀ ਹੋ ਗਿਆ। ਤੇ ਚਲੋ ਬਹੁਤ ਵਧਾਈਆਂ ਦਿੰਦੇ ਆ ਵੀਰੋ ਤੁਸੀਂ, ਟਰੈਕਟਰ ਲੱਤਾ ਆਪਾਂ ਨੇ। ਤੇ ਚਲੋ ਹੁਣ ਮੋਡੀਫਿਕੇਸ਼ਨ ਵੀ ਚੱਲਦੀ ਜੀ ਮਾੜੀ ਮੋਟੀ। ਤੇ ਪਰਮ ਵੀ ਜਿਹੜਾ ਹੁਣ ਤੁਹਾਨੂੰ ਪਤਾ ਹੈ, ਇਹ ਵੀ ਆਪਣੀਆਂ ਬਾਈ ਮਨ ਮਰਜ਼ੀਆਂ ਕਰਦਾ, ਟਰੈਕਟਰ ਪਰ ਚੜ੍ਹ ਜਾਂਦਾ ਉਤਰ ਜਾਂਦਾ। ਤੇ ਅਮਨ ਵੀ ਆਇਆ ਵਾ ਦੂਆ ਅੱਜ, ਜਿਹੜਾ ਬਾਈ ਏਸੀ ਸਵਾਰ ਦਾ, ਉਹ ਵੀ ਬੰਦਾ ਆਪਣਾ ਤੁਹਾਨੂੰ ਪਤਾ ਹੈ। ਪਿਆਰ ਆ ਬਾਈ ਸਾਰਿਆਂ ਨਾਲ, ਇਹ ਨਹੀਂ ਹੈਗਾ ਆਪਣਾ ਕਿਸੇ ਨਾਲ ਬੈਰ ਹੈ। ਪਿਆਰ ਬਣਾ ਕੇ ਰੱਖੋ, ਇੱਥੇ ਕੁਛ ਨਹੀਂ ਜਾਣਾ, ਸੰਸਾਰ 'ਤੇ ਆਏ ਆ, ਕਿਸੇ ਦਾ ਮਨ ਨਾ ਦੁਖੀ ਕਰੋ। ਸੋ ਇੱਕ ਨਾ ਹੀ ਖੁਸ਼ ਰਹੋ, ਪਰਮਾਤਮਾ ਤੁਹਾਨੂੰ ਆਪੇ ਖੁਸ਼ ਰੱਖੂਗਾ। ਜੇ ਤੁਹਾਡੇ ਵਿੱਚ ਪਿਆਰ ਆ ਤਾਂ ਤੁਹਾਨੂੰ ਪਿਆਰ ਭਰੀਆਂ ਚੀਜ਼ਾਂ ਮਿਲਣਗੀਆਂ। ਜਿਹਾ ਜਿਹਾ ਕਹਿੰਦਾ ਖੂਹ 'ਚ ਨੂੰ ਮਾਰੋ ਹਾਕ, ਉਹੋ ਜਿਹਾ ਜਵਾਬ। ਇਹ ਇੱਕ ਐਗਜੈਂਪਲ ਹੈ, ਸਿਆਣੇ ਵੀ ਕਹਿੰਦੇ ਹੁੰਦੇ ਆ, ਜਿਹੋ ਜਿਹਾ ਤੁਸੀਂ ਬਣੋਗੇ ਉਹੋ ਜਿਹੇ ਤੁਹਾਨੂੰ ਇਨਸਾਨ ਮਿਲੂਗੇ। ਸੋ ਵਧੀਆ ਕੰਮ ਚੱਲ ਰਿਹਾ ਜੀ। ਬਾਕੀ ਪਿਛਲੇ ਕੈਮਰੇ ਨਾਲੇ ਮਿਲਾਉਂਦਾ ਜੀ ਹੁਣ ਤੁਹਾਨੂੰ ਬੰਦਿਆਂ ਦੇ ਨਾਲ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਮੌਸਮ ਵੀ ਇੱਕ ਨੰਬਰ ਤੇ ਇੱਧਰ ਕੰਮ ਵੀ ਚੱਲ ਰਿਹਾ ਪੂਰੇ ਜ਼ੋਰਾਂ ਤੇ, ਠੀਕ ਨੀ ਜੀ। ਆਹ ਦੇਖੋ ਬਾਈ ਇੱਧਰ ਜਸ਼ਨ ਦੀ ਸੇਵਾ ਜਿਹੜੀ ਬਾਈ ਇਹਨੂੰ ਤਾਰੂਗੀ। ਇੱਧਰ ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਆ ਕਰਦਾ ਮੇਰਾ ਪੁੱਤ?
ਬੂਟਿਆਂ 'ਚ ਪਾਣੀ ਪਾਉਣ ਲੱਗੀ।
ਅੱਛਾ, ਲੋ ਬਾਈ ਆਹ ਜਸ਼ਨ ਦੀ ਸੇਵਾ ਸਾਰੀ ਬੂਟਿਆਂ ਦੀ ਜਿੰਨੀ ਵੀ ਹੈਗੀ ਆ। ਤੇ ਇੱਧਰ ਬਾਈ ਬੰਦੇ, ਇੱਧਰ ਪਹਿਲਾਂ ਘੈਂਟ ਬੰਦੇ ਨੂੰ ਮਿਲੋ ਸਾਡੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਦੇਖੀ, ਆਏ ਹਾਏ,
ਵਧਾਈਆਂ ਬਾਈ ਤੈਨੂੰ, ਬਹੁਤ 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 ਵਧਾਈਆਂ ਦਿਲੋਂ ਵੀ।
ਮਨਾ ਸਤਿ ਸ੍ਰੀ ਅਕਾਲ ਜੀ। ਮਨਾ ਕਹਿੰਦਾ ਬਾਈ ਕੰਡੀਸ਼ਨ ਦੇ ਪੈਸੇ ਲੱਗਦੇ ਹੁੰਦੇ।
ਹਾਂ ਦੱਸ,
ਕੰਡੀਸ਼ਨ ਦੇ ਲੱਗਦੇ ਆ ਯਾਰ, ਹਰੇਕ ਚੀਜ਼ ਦਾ ਕੰਡੀਸ਼ਨ ਪਰ ਹੀ ਪੈਸਾ ਲੱਗਦਾ। ਇੱਦਾਂ ਥੋੜ੍ਹੀ ਹੁੰਦਾ ਵੀ ਹਾਂ ਵੀ ਕੰਡੀਸ਼ਨ ਨਹੀਂ ਹੈਗੀ ਪੈਸੇ ਲੱਗੇ, ਨਹੀਂ ਹੁੰਦਾ ਬਾਈ।
ਹਾਂ
ਮਾਡਲ ਨਹੀਂ ਵਿਕਦਾ, ਰੰਗ ਰੂਪ ਵਿਕਦਾ।
ਦਿਖਦਾ ਮਾਡਲ ਜਿਹਾ ਰੰਗ ਵੀ ਵਿਕਦਾ ਯਾਰ, ਮਾਡਲ ਪਲੱਸ ਰੰਗ ਇਕੱਠਾ ਹੀ ਵਿਕਣਾ ਹੈ।
ਦੇਖ ਲਈ ਭਾਈ ਮੈਂ। ਹਾਂ
ਜੇ ਹੁਣ ਕਹੇ ਵੀ ਮਾਡਲ ਉੱਚਾ ਹੈ ਵੀ ਰੰਗ ਜਮੇ, ਫਿਰ ਉਹਦੇ ਹਿਸਾਬ ਨਾਲ ਪੈਸੇ ਵੀ ਘੱਟ ਜਾਣੇ। ਇਹ ਵੀ ਹੈ, ਕੇਅਰ ਵੀ ਹੁੰਦੀ ਬੰਦੇ ਦੀ।
ਹਾਂ, ਬਾਕੀ ਉਹਨੇ ਛਤਰੀ ਛਤਰੀ ਖੋਲੇ ਤੇ ਬੰਬ ਲੱਗਦਾ ਹੁਣ।
ਨਾ ਨਾ ਵਧੀਆ ਲੱਗਦਾ, ਮੈਂ ਤਾਂ ਉਹ ਵੀ ਕਹਿੰਦਾ, ਮੈਂ ਕਿਹਾ ਉਹ ਵੀ ਵਧੀਆ ਲੱਗਦੀ ਛਤਰੀ।
ਹਾਂ
ਬਾਈ ਹੁਣ ਮੋਡੀਫਿਕੇਸ਼ਨ ਜ਼ਿਆਦਾ ਏ,
ਤੁਹਾਡਾ ਕਹਿੰਦਾ ਮੋਡੀਫਾਈ ਕਰਾਉਣਾ।
ਹਾਂ
ਮੰਨੇ ਨੂੰ ਪਤਾ ਹੈ ਨਹੀਂ ਵੀ ਕਿਹੜੀ ਛਤਰੀ ਲੱਗਣੀ ਆ ਹੁਣ।
ਹਾਂ,
ਮੈਂ ਟਾਇਰ ਛੋਟੇ ਪਵਾ ਲਏ ਯਾਰ।
ਥੋੜੇ ਹੋਰ ਬੜੇ ਬੰਦਾ ਪਵਾ ਲਾ, ਟੈਂਕ ਦੇ ਪਵਾ ਲਓ, ਟੈਂਕ ਦੇ।
ਹੈਂ ਕਿਆ ਕਰਦੇ
ਟੈਂਕ ਦੇ ਮੈਂ ਪੁੱਛ ਕੇ ਆਉਂਦਾ ਅੱਜ, ਆਰਮੀ ਵਾਲਿਆਂ ਨੂੰ ਫੋਨ ਕਰਦਾ।
ਮੈਂ ਕਹਿੰਦਾ ਮੈਂ ਚੈਨੇ ਪਾਉਂਗੇ ਪਿਛਲੇ ਟਾਇਰ ਤੇ ਮੂਹਰੇ ਨੂੰ।
ਹੋਰ ਟੈਂਕ ਦੇ ਚੈਨ ਪਵਾ ਲਓ।
ਬਾ ਟੈਂਕ ਡਰਾਈਵਰ ਸਾਡਾ ਤਿਆਰ ਹੋ ਰਿਹਾ, ਉਹਦੇ ਉਤਰਦਾ ਨਹੀਂ ਉੱਪਰ ਤੇ ਇਹ।
ਮੈਂ ਜ਼ਰੂਰ ਜ਼ਰੂਰ। ਪੰਮੂ ਆਇਆ ਥੱਲੇ ਹੁਣ।
ਲੈ ਬਈ, ਇਹਦੀ ਵੀ ਸਤਿ ਸ਼੍ਰੀ ਅਕਾਲ ਭਰਾ ਵੀ ਪਹਿਲਾਂ। ਲੈ ਬਈ, ਹਾਂ, ਡਰਾਈਵਰ ਬਣ ਕੇ ਹਟੂੰਗਾ।
ਰਾਤੇ ਰਾਤ ਬਣ ਜਾਣਾ ਹੈ ਰਾਤ।
ਡਰਾਈਵਰ ਬਣ ਗਿਆ।
ਦੇਖ ਅਮਨੇ, ਇਹਦੇ ਕਰਕੇ ਗੱਡੀ ਨੂੰ ਤਰਪਾਲ ਆਈ ਆ, ਇਹਦੇ ਕਰਕੇ ਹੀ ਮੈਨੂੰ ਲੱਗਦੀ ਇਹਦੇ ਕਰਕੇ ਟਰੈਕਟਰ ਨੂੰ ਤਰਪਾਲ ਆਉਣੀ ਹੈ।
ਉਹ ਟਰੈਕਟਰ ਨੂੰ ਲੱਗੂਗੀ। ਦੇਖ, ਗੇਅਰ 'ਤੇ ਪੈਰ ਰੱਖਦਾ, ਇਹ ਨਹੀਂ ਕਰੀ ਜਾਂਦਾ ਡਰਾਈਵਰ ਬੰਦਾ, ਗੇਅਰ 'ਤੇ ਪੈਰ ਨਹੀਂ ਰੱਖਦਾ ਤੂੰ ਥੱਲੇ ਰੱਖ,
ਹੈਂ
ਸਿੱਖ ਜੋ ਹੌਲੀ ਹੌਲੀ ਬਾਜੂ ਕਰੀ।
ਥੱਲੇ ਰੱਖ। ਹਾਂ
ਬਾਈ, ਅਮਨ ਅੱਜ ਉਦਣ ਦਾ ਗਿਆ ਪਤਾ ਕਿਤੇ ਇਹ?
ਨਹੀਂ, ਮੈਂ ਥੋੜ੍ਹਾ ਜਿਹਾ ਆਪ ਵੀ ਉਲਝਿਆ ਉਹਦਾ ਕੰਮ ਜੇ ਵਾ।
ਅੱਛਾ।
ਕੰਮ ਬਾਈ ਆਪਣਾ ਕਰਦਾ ਹੁਣ।
ਹਾਂ, ਛੁੱਟੀ ਕਰੀ, ਬੁਖਾਰ ਚੜਿਆ ਵਾ ਤਾਂ ਹੁਣ ਆਪਣਾ ਬਾਈ ਆਪਣਾ ਕੰਮ ਹੈ ਜੀ ਆਪਣਾ 24 ਆਵਰਸ ਆ।
ਹਾਂ, ਪਰ ਹੁਣ ਤਾਂ ਉੱਥੇ ਡਿਊਟੀ ਤੇ ਹਟ ਗਿਆ ਹਨਾ? ਸ਼ਾਹੀ।
ਹੁਣ ਅੱਜ ਵੀ ਮੁੰਡੇ ਕਰਦੇ ਤੇ ਕੰਮ,
ਮਨੇ
ਹਾਂ
ਗਲਾ ਦੁਖਦਾ ਕੱਲ੍ਹ, ਬੁਖਾਰ ਜਿਹਾ ਚੜ੍ਹ ਗਿਆ। ਉਹਦੇ ਬਾਅਦ ਫਿਰ ਮੈਂ ਅੱਜ ਉਹਨਾਂ ਨੂੰ ਕਿਹਾ ਕਿ ਯਾਰ ਅੱਜ ਸਾਂਭ ਲਓ। ਉਹ ਕਹਿੰਦੇ ਬਾਈ ਕੱਲ੍ਹ ਨੂੰ ਆ ਜੀ, ਕੱਲ੍ਹ ਨੂੰ ਕੰਮ ਜ਼ਿਆਦਾ ਵੱਧ ਗਿਆ।
ਹਾਂ,
ਹਾਂ ਮਨੇ,
ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ।
ਰਿਮ ਕਾਲਾ ਪਾਈਏ ਕਿ ਚਿੱਟਾ ਕਿ ਲਾਲ?
ਦੱਸੋ ਬਾਈ, ਇਹ ਵੀ ਕਮੈਂਟ ਕਰਕੇ ਦੱਸਿਓ ਵੀਰੋ।
ਬਾਈ ਰੰਗ ਨਾਲੇ ਹੀ ਜਚਣਾ, ਲਾਲੇ ਜਚਣਾ, ਲਾਲੇ ਜਚਣਾ,
ਰਿਮ ਵਾਲਾ ਬਾਈ ਆ ਟਾਇਰ ਦੀ ਫੋਟੋ ਲਾਈ ਮੂਰੇ, ਠੀਕ ਹੈ।
ਹਾਂ ਠੀਕ
ਕਿਉਂਕਿ ਹੁਣ ਆਹ ਕਾਲੀ ਹੁੰਦੀ, ਉਹ ਕਾਲਾ ਹੁੰਦਾ, ਫਿਰ ਸਵਾਦ ਕੁਝ ਹੋਰ ਦਾ। ਹੁਣ ਜਦ ਆਹ ਲਾਲ ਹੈ, ਉਹ ਲਾਲ ਕਾਹਦੇ ਲਈ?
ਮੈਨੇ ਆਏ ਨਾ ਕਿ ਆਰੇ ਕਾਲਾ, ਆਹ ਦੇ ਕਾਲਾ, ਉਹ ਦੇ ਕਾਲਾ।
ਆਹ ਦੇ ਕਰ।
ਇਹ ਤਾਂ ਕੰਪਨੀ ਨੇ ਨਾਮ ਲਿਖਿਆ ਬਾਈ ਯਾਰ। ਜਾਂ ਤਾਂ ਆਹ ਦੱਸ, ਇਹਦੇ ਨਾਲ ਜਚਣਾ ਕੰਮ,
ਹਾਂ
ਹਾਂ
ਇਹਦੇ ਨਾਲ ਆਉਣਾ ਲੋਟ ਆ। ਹੁਣ ਆਹ ਕਾਹਦੇ ਲਾਲ ਹੈ? ਆਹ ਵੀ ਕਾਲਾ ਕਰਾ ਲਓ ਯਾਰ।
ਚੱਲ ਸੋਚਦੇ ਆ ਬਾਕੀ ਬਾਈ, ਕਮੈਂਟ ਕਰਕੇ ਦੱਸਿਓ।
ਹੂੰ
ਜਿੱਧਰ ਪੱਲੜਾ ਭਾਰੀ ਹੋਇਆ ਹਨਾ, ਉਧਰ ਕੰਮ ਕਰ ਦੇਣਾ ਆਪਾਂ ਨੇ।
ਹਾਂ,
ਆਹ ਰਿਮ ਲਾਲ ਕਰੀਏ ਕਿ
ਮੈਨੇ ਦਾਣੇ ਦੇ ਲੈ ਕਿੰਨੇ ਲੱਗੇ ਪਏ ਨਾ ਟਾਇਰ ਨੂੰ, ਇਹਨਾਂ ਕਿਤੇ ਕੱਡੇ ਵਾਲਾ ਬੁਰਸ਼ ਹੁੰਦਾ, ਇਹਨਾਂ ਨੇ ਲੱਗੇ ਪਏ
ਇਹ ਹੁੰਦਾ ਹੀ ਆ ਪਹਿਲਾਂ ਪਹਿਲਾਂ।
ਹਾਂ
ਕੇਟੀ
ਜੀ। ਗੱਡੀ ਬਾਈ ਸਟਿੱਕਰ ਵੀ ਹਲੇ ਉਤਰੇ ਨਹੀਂ ਹੈਗੇ, ਨਾਲੇ ਲੱਗੇ ਪਿਆ ਦੇਖ।
ਹਾਲ ਚੱਲ ਕੇ ਕਿੰਨਾ ਆਇਆ? 35 ਕਿਲੋਮੀਟਰ ਤਾਂ ਚੱਲ ਕੇ ਆਇਆ ਸਾਰਾ।
ਇਹ ਕਿੱਥੇ ਦੇ ਪਵਾਏ ਫਿਰ ਬਾਈ?
ਤੇ ਬਾਈ ਸਮਰਾਲਾ ਸ਼ਹਿਰੇ ਪਏ ਆ।
ਸਮਰਾਲਾ ਹੀ।
ਸਮਰਾਲਾ ਹੈ।
ਠੀਕ ਨੇ
ਚਾਰੇ ਟਾਇਰ ਪਵਾਏ ਹੈ?
ਚਾਰੇ ਦੱਸ ਜੇ ਕੋਈ ਕਸਰ ਹੈ।
ਨਾ ਨਾ, ਕਸ ਨਹੀਂ, ਮੈਂ ਵੈਸੇ ਪੁੱਛਦਾ ਕਿੰਨੇ ਕਿੰਨੇ ਦੇ ਪੈ ਗਏ ਇਹ
ਬਾ ਪੈਸੇ ਨਾ ਪੁੱਛਣ ਭਾਈ, 50,000 ਹੋਰ ਪੈ ਗਿਆ।
ਪੈਸੇ? ਪੈਸੇ ਤਾਂ ਲੱਗੇ ਰਿਹਾ ਕਰ ਥੋੜਾ।
ਬਾਈ ਟਾਇਰ ਪੈ ਗਏ ਇਹ 17, 17,500 ਦੇ ਮੂਹਰੇ ਵਾਲੇ ਪਏ ਆ, 48,500 ਦੇ ਪਿਛਲੇ।
ਹਾਂ, ਰਿਮ ਲੱਗ ਗਿਆ ਮੂਹਰਲੇ 9000 ਦੇ।
ਰਿਮ ਲੱਗ ਪਏ ਆ, 9000 ਦੇ ਰਿਮ ਲੱਗ ਪਏ ਆ।
ਠੀਕ ਨੀ? ਤੇ ਬਾਈ ਹੈਂ
ਇਹ ਤਾਂ ਬਾਈ ਬਣਨਾ ਹੀ ਥਾ, ਫਿਰ ਤਾਂ ਬਿੱਲ ਬਣਨਾ ਹੀ ਥਾ। ਵਿੱਚ ਦੂਏ ਵਿੱਚ ਕਟਾ ਤੇ
ਹਾਂ, 4.25 ਦਾ ਬਾਈ ਸਾਡਾ ਸੌਦਾ ਹੈ ਟਰੈਕਟਰ ਦਾ।
ਨਾ ਨਾ, ਫਿਰ ਤਾਂ ਬਾਈ ਪੰਜ ਪੁੰਜ ਦੇ ਉੱਪਰ ਚੜੇ ਗਿਆ ਇਹ, ਪੰਜ ਪੁੰਜ ਦਾ ਗੇੜ ਮਾ ਗਿਆ।
ਮਨੇ
ਆਓ ਲੈ, ਉਹ ਤੁਹਾਡੀ ਓਹੋ
Thank you.
ਲੈ
ਅਰੇ ਉਰੇ ਉਰੇ ਉਰੇ, ਪਹਿਲਾਂ ਤੈਨੂੰ ਵਧਾਈਆਂ।
ਲੈ ਵੀ ਹੈਂ ਲੈ ਬਈ, ਜਸ਼ਨ ਦਾ ਕੰਮ ਹੈ ਇਹ। ਲੈ ਵੀ ਦਿਖਾਈ ਪੁੱਤ ਮੈਨੂੰ ਵੀ ਦੇ ਇੱਕ।
ਇਹਦੀ ਸੇਵਾ ਹੈ।
ਇਹ ਬਾਈ ਇਹ ਜਸ਼ਨ ਦੀ ਸੇਵਾ ਏ।
ਹਾਂ
thank you ਹਨਾ ਜਸ਼ਨ ਦਾ। ਹੈਂ ਮਿੱਠਾ ਮੂੰਹ ਕਰਾਉਣ ਆਈ ਹੈ।
ਬਾਈ ਪੂਰਾ ਮਿੱਠਾ ਮੂੰਹ ਜ਼ਰੂਰ।
ਹੈਂ ਠੀਕ ਨੀ?
ਇਹਦਾ
ਹਾਂ, ਤੈਂ ਲੈਣਾ
ਲੈ ਜਾ। ਲੈ ਬਾਈ, ਪੰਮੂ ਰਹਿ ਗਿਆ ਇੱਕ ਬੰਦਾ।
ਪੰਮੂ ਦਾ ਇੰਨਾ ਵੀ ਚਾਹੀਦਾ।
ਹੈਂ ਰਹਿਣਾ ਵੀ।
ਉਹਦੇ ਕੋਲ ਰੱਖ ਲਵੇ ਨੇ, 10 ਮਿੰਟ ਤੱਕ ਡੱਬਾ ਖਤਮ ਕਰ ਦੇਣਾ।
ਲੈਣਾ ਹੁਣ ਮੈਂ ਵੀ ਆ।
ਨਹੀਂ, ਜਵਾਬ ਨਹੀਂ ਹੈਗਾ, ਤੂੰ ਆਇਆ।
ਨਹੀਂ ਨਹੀਂ, ਜਵਾਬ ਨਹੀਂ ਯਾਰ ਸਰਬਜੀਤ, ਮੈਂ ਨਹੀਂ ਨਹੀਂ, ਉਹ ਨਹੀਂ, ਮੈਂ ਕੁਝ ਹੋਰ ਸੋਚਦਾ।
ਹਾਂ, ਇਹ ਗੱਲ ਛੱਡ ਦੇ।
ਮੈਨੂੰ ਦੱਸਿਆ, ਮੈਂ ਪੂਲਰ ਪਟਾਏ ਆ, ਕੋਈ ਚੀਜ਼ ਸੰਦ ਖੜਾ ਖੜਾ ਹੀ ਚੰਗਾ।
ਹੂੰ ਹੂੰ
ਇੱਕ ਗੱਲ ਯਾਦ ਰੱਖੀ ਮੇਰੀ, ਹੁਣ ਮੈਂ ਪੂਲਰ ਪਟਾਏ ਆ।
ਹੁਣ ਮੈਨੂੰ ਐਂ ਲੱਗਦਾ ਵੀ ਇਹਦਾ ਉਦਘਾਟਨ ਵੀ ਅਸੀਂ ਤੇਰੇ ਖੇਤ 'ਚ ਕਰਨਾ ਹਲੇ।
2 ਕੁ ਲੱਖ ਨੂੰ ਕਰ ਦੇਣਾ ਮੈਂ।
ਅੱਛਾ।
ਹਾਂ, 2 ਕੁ ਲੱਖ ਤੱਕ ਲੈ ਲੈਣਾ ਯਾਰ, ਫਿਰ ਬਦਲ ਲਾਂਗੇ। ਮੈਂ ਕਿਹੜੇ ਬਦਲਣਾ, ਤੈਨੂੰ ਪਤਾ ਹੈ।
ਕੋਈ ਨਹੀਂ, ਜਵਾਬ ਨਹੀਂ ਤੇਰਾ ਹੀ ਆ, ਸਾਰੇ ਭਾਈ ਇਕੱਠੇ ਰਹਿੰਦੇ ਆ। ਵੀ ਤੇਰਾ ਇੰਨਾ ਧੰਨਵਾਦ ਆ, ਤੂੰ ਆਇਆ ਬਾਈ ਫਟਾ ਦੀ ਫਟ, ਠੀਕ ਨੀ?
ਉਹੀ ਤਾਂ ਗੱਲ ਹੈ।
ਬਾਕੀ ਬੰਦਾ ਬਾਈ ਸਾਡਾ ਹਾਂ ਸਭ ਤੋਂ ਜ਼ਿਆਦਾ ਬੰਦਾ ਤੇਜ਼ ਆ।
ਪਰ ਮਨੇ ਕਿੰਨਾ ਕੁ ਲੰਬਾ ਲਵਾਈਏ ਇੰਨਾ?
ਆਜਾ।
ਹਾਂ ਭਾਈ ਦੱਸ, ਬੈਂਪਰ ਦੱਸ।
ਹੋਰ ਬਾਹਾਂ ਮੋੜੇ ਵੀ ਨਾ ਦੇਖ ਲੈ, ਗੱਲਾਂ ਵੇਖ ਲੈ ਉਹ ਇੰਨਾ ਨਹੀਂ ਚੰਗਾ ਲੱਗਦਾ।
ਦੱਸ ਤਾਂ ਸਹੀ ਤੂੰ ਕਿੱਦਾਂ ਲਵਾਉਣਾ। ਇਹ
ਖੜਮਾ ਲਵਾ ਲਈ ਉੱਪਰ।
ਬਸ ਇੱਥੇ ਤੱਕ,
ਹਾਂ, ਇੰਨਾ ਬਹੁਤ ਹੈ।
ਇੰਨਾ ਹੁੰਦਾ ਮੈਂ 2 ਫੁੱਟਾ।
ਬਸ 1.25 ਫੁੱਟ ਦਾ।
ਉਹਦੀ ਗੱਲ ਪਤਾ ਕਿਆ, ਜਿੰਨਾ ਬੈਂਪਰ ਲੱਗੂਗਾ ਫਿਰ ਪਿੱਛੇ ਦੇਖ ਕੇ ਵੀ ਕਟਾਈ ਹੋਣੀ ਹੈ, ਮੂਹਰੇ ਦੇਖ ਕੇ ਵੀ ਕਟਾਈ ਹੋਣੀ ਹੈ, ਇਹ ਵੀ ਦੇਖਣਾ ਪੈਂਦਾ।
ਹਾਂ,
ਕਈ ਚੀਜ਼ਾਂ ਦੇਖਣੀਆਂ ਪੈਂਦੀਆਂ।
ਹੁਣ ਆਪਾਂ ਕਰੀ ਜਾਂਦੇ ਆ ਉਹਨੂੰ ਜਿਹੜਾ ਉਹ ਆਇਆ ਦਾ ਫਿਲਮ ਆ ਟਰੈਕਟਰ, ਉਹ ਕਾਹਤੇ ਲੋਕ ਘੱਟ ਲੈਂਦੇ ਆ, ਉਹ ਹੈ ਉਹ ਐਡਾ ਹੈ, ਤੇਰੀ ਗਲੀ ਮਾ ਮੁੜਦਾ ਹੀ ਨਹੀਂ ਫਿਰ।
ਕਿਹੜਾ ਹਿੰਦੁਸਤਾਨ, ਕਿਹੜਾ
ਜਿਹੜੀ ਉਹਦੀ ਫਿਲਮ ਆਈ ਦੀ, ਕਿਹੜਾ ਤਾਂ ਉਹ ਹਿੰਦੁਸਤਾਨ ਨਹੀਂ,
59 11, 59 11।
ਹਿੰਦੁਸਤਾਨ ਨੇ ਹੋਣਾ ਆਸ਼ਾ
ਲਾਣੇਦਾਰ ਕਿਹੜਾ ਆਈ ਦੀ ਉਹ।
ਅੱਛਾ, ਉਹ ਤਾਂ ਤੇਰਾ DD 28,
ਹਾਂ, Dinu ਭਾਈ ਵਾਲੀ, ਹਾਂ।
ਠੀਕ ਹੈ ਜੀ।
DD 28।
ਹਾਂ,
ਹਾਂ, ਉਹ ਕਿੱਡਾ ਟਰੈਕਟਰ ਹੈ ਉਹ, ਉੱਧਰ ਖੜੇ ਆ ਹਿਮਾਚਲ ਵਾਲੀ ਸਾਈਡ, ਉੱਥੇ ਹੈਗੇ ਖੇਤ ਖੁੱਲੇ ਖੁੱਲੇ, ਪਹਾੜਾਂ ਵੱਲ ਚੜ੍ਹਦੇ ਆ ਉਹ।
ਹਾਂ ਹਾਂ,
ਹੁਣ ਜੇ ਐਡਾ ਟਰੈਕਟਰ ਲੈ ਆਈਏ, ਮੋੜਨਾ ਵੀ ਸਾਲਾ।
ਮੈਂ ਮਰਕਾੜ ਲੱਗ ਜੂਗੇ, ਮਗਰਾੜ ਕੇ ਮਰਕਾੜ।
ਮਡਗਾਰਡ।
ਮਡਗਾੜ ਹੈ, ਠੀਕ ਹੈ।
ਹੂੰ।
ਹੁਣ ਮੈਂ ਕਹਿੰਦਾ ਉਹਨਾਂ ਦਾ ਰਿਵਾਜ ਹੀ ਗਿਆ ਤੇ
ਚੱਲ ਰਿਵਾਜ ਗਿਆ, ਲਵਾ ਲੈ।
ਨਹੀਂ, ਉਹ ਤਾਂ ਕੋਈ ਚੱਕਰ ਨਹੀਂ ਵੀਰੇ ਯਾਰ, ਗੱਲ ਰਿਵਾਜ ਦੀ ਨਹੀਂ ਹੁੰਦੀ। ਗੱਲ ਹੈ ਵੀ ਜੇ ਤਾਂ ਸਫਾਈ ਆਪਣੇ ਕੋਲ, ਫਿਰ ਤਾਂ ਨਾ ਲਵਾ।
ਹੂੰ ਹੂੰ
ਜਿਕਣਾ ਹੁਣ ਕੱਦੂ ਕਰਕੇ ਆਇਆ, ਨਾਲ ਦੀ ਨਾਲ ਧੋ, ਇਹ ਕੰਮ ਹੈ।
ਹੂੰ
ਵੀ ਹੁਣ ਹਾਂ, ਉਹਦੇ ਧੋ ਹੋ ਜਾਂਦਾ, ਪਰ ਉਹ ਆ ਵੀ ਜੇ ਹੁਣ ਆਪਾਂ ਛੇੜਨਾ ਹੀ ਨਹੀਂ ਹੈਗਾ, ਗਾਰਾ
ਉਹਦੇ ਬਗੈਰ ਮਨੇ ਵਧੀਆ ਧੋ ਹੋ ਜਾਂਦਾ।
ਹੂੰ।
ਲਿਆ ਕੇ ਖੜਾਤਾ, ਫਿਰ ਬਾਈ ਖਤਮ।
ਮਨੇ ਪਤਾ ਕੀ ਗੱਲ, ਉਹ ਹੁੰਦੇ ਛੋਟੇ ਟਾਇਰਾਂ ਵਾਲੇ, ਇਹ ਤਾਂ ਫਿਰ ਸਪੈਸ਼ਲ ਤਿਆਰ ਹੁੰਦੇ ਆ।
ਹਾਂ, ਇਹ ਤਾਂ ਆਪਣੇ ਇਹਦੇ ਵਾਸਤੇ ਤਾਂ ਬੜਾ ਹੀ ਤਿਆਰ ਹੁੰਦਾ।
ਬਾਈ ਹੁਣ ਕੱਲ੍ਹ ਨੂੰ ਜਾਵਾਂਗੇ ਬੈਂਫਰ ਲਾਉਣ,
ਹੂੰ।
ਹਲੇ ਬਾਈ ਨੂੰ ਫੋਨ ਕਰੇ, ਕਹਿੰਦਾ ਹਾਲੇ ਕੁੱਖ ਨਹੀਂ ਪਤਾ ਕੱਲ ਦਾ, ਕਹਿੰਦਾ ਪੱਕਾ ਨਾ ਰੱਖਿਓ।
ਠੀਕ ਹੈ। ਹਾਂ, ਅੱਛਾ,
ਹਾਂ,
ਅਜੇ ਕਹਿੰਦਾ ਵਿੱਚ ਹੀ ਇਹਨੂੰ ਆ ਕੰਮ।
ਠੀਕ ਹੈ। ਫਿਰ ਮੈਂ ਕਹਿੰਦਾ ਮਾਲ ਭਰੇ ਚਲੇ ਜਾਓ।
ਬੁਕਿੰਗ ਚੱਲਦੀ ਨਾ, ਤੈਨੂੰ ਪਤਾ ਹੀ ਆ ਹੁਣ ਜਿਹਦਾ ਕੰਮ ਚੱਲਦਾ ਹੁੰਦਾ ਫਿਰ ਉੱਥੇ ਆਈ ਜਾਂਦੇ ਬੈਂਪਰ ਵਾਲੇ।
ਹਾਂ ਹਾਂ, ਇਹ ਹੈ, ਇਹ ਤਾਂ ਗੱਲ ਮੰਨਣ ਯੋਗ ਆ। ਪਰ ਬਾਕੀ ਬਾਈ ਹਲੇ ਭੋਡਾ ਜਿਹਾ ਲੱਗਦਾ ਮੂਹਰੇ ਤੇ,
ਨਹੀਂ ਨਹੀਂ,
ਹਾਂ ਤਾਂ
ਬੈਂਫਰ ਨਾਲੇ ਪਤਾ ਲੱਗਣਾ ਇਹਦਾ।
ਰੂਹ ਤਾਂ ਖੁਸ਼ ਹੁੰਦੀ ਆ ਦੇਖ ਕੇ,
ਹੈਂ,
ਹੈਂ?
ਰੂਹ ਖੁਸ਼ ਹੁੰਦੀ ਆ, ਪੈਸੇ ਲੱਗੇ ਤਾਂ ਪਤਾ ਵੀ ਲੱਗਦਾ ਵੀ ਹਾਂ ਪੈਸੇ ਲੱਗੇ ਆ।
ਇਹ ਤਾਂ ਹੈਗਾ ਬਾਈ।
ਮੈਨੂੰ ਗੱਡੀ ਮੈਂ ਵੀ ਇਹੀ ਗੱਲ ਕਹੀ ਤੀ, ਇਹ ਕਹਿੰਦਾ ਬਾਈ ਮੈਂ ਐ ਲੈਣੀ, ਮੈਂ ਕਿਹਾ ਨਹੀਂ ਰੁਕ ਜਾ, ਵੀ ਐਡਾ ਨਹੀਂ ਕਰਨਾ ਹੈਗਾ।
ਹਾਂ ਹਾਂ ਹਾਂ, ਅੱਛਾ, ਹਾਂ
ਵੀ ਹੁਣ ਜਦ ਤੂੰ ਚਾਰ ਲਾਉਣੇ ਲੱਗਿਆ, ਲੱਖ ਰੁਪਈਆ ਔਖਾ ਸੌਖਾ ਹੋ ਕੇ ਹੋਰ ਲਾ ਲੈ, ਆਹੀ ਕੰਮ ਕਰ ਵੀ ਜੇ ਤਾਂ ਲੌਂਗ ਟਾਈਮ ਟਰਮ ਚਲਾਉਣੀ ਹੈ।
ਹਾਂ ਹਾਂ
ਫਿਰ ਉਹੀ ਯਾਰ 50,000 ਪਿੱਛੇ ਸਾਲਾ ਫਿਰ ਕੰਮ
ਹਾਂ
ਠੀਕ ਹੈ, ਹੁਣ ਐ ਤਾਂ ਸਿੱਧਾ ਖੜਾ ਦੇਖ ਲੈ ਮੈਨੂੰ।
ਖਰਾਬ ਹੈ।
ਹਾਂ ਹਾਂ, ਖੜਾ ਸਿੱਧਾ
ਹੁਣ ਦੇਖ ਗੱਡੀ ਆਈ, ਗੱਡੀ ਨੇ ਆ ਖਿੱਚ ਲਿਆਂਦਾ। ਇਹ ਤਾਂ ਬਾਈ ਉਹ ਹੈ, ਹਾਂ, ਕਰਮ ਦੀ ਚੀਜ਼ ਆ।
ਬਾਈ, ਗੱਲ ਹੈ ਕਰਮ ਵਾਲੀ ਚੀਜ਼ ਆ ਨਾ। ਹਾਂ, ਤੇ ਲੈ ਬਾਈ ਹੁਣ ਮੈਂ ਲਾਦੀਏ ਚੱਲੇ ਆ ਹਰ।
ਪੰਜਾਬ ਸਰਕਾਰ ਸਾਡੀ ਘੁੰਮੇ ਜੀ।
ਹੈਂ, ਅੱਛਾ, ਮੈਨੂੰ ਲੱਗਦਾ ਤੇਰੀਆਂ ਕੱਲ੍ਹ ਦੀਆਂ ਡੈਕ ਦੀਆਂ ਤਾਰਾਂ ਵੱਢ ਹੋਈਆਂ ਵੀ ਹਨਾ ਛਤਰੀ ਉਹ ਤੇ ਹੀ ਕਰਾ ਲਿਆ ਜਾ ਕੇ ਲੁੱਟ ਪਾਲੇ ਤੇ।
ਤਾਰਾਂ ਪਤਾ ਨਹੀਂ ਕਿਹੜੀਆਂ ਹਿੱਲੀਆਂ। ਹਾਂ, ਕੱਲ ਬਾਈ ਉਹਨਾਂ ਨੇ ਛੇੜਖਾਨੀ ਕਰੀ ਨਾ,
ਹਾਂ
ਇੱਕ ਨਾ ਹੁਣ
ਛਤਰੀ ਦੇ ਤਾਰਾਂ ਖੋਲੀ ਆਈ, ਇਲੈਕਟ੍ਰੀਸ਼ਨ ਮੋਗੇ ਤੇ ਆਏ ਵੇ ਤੇ ਬਾਈ, ਤਾਰਾਂ ਉਹਨਾਂ ਨੇ ਦੇਖਿਆ ਐ ਨਹੀਂ ਜਿਹੜੀ ਜੀ ਕਿਰੇ ਵੀ
ਹਾਂ,
ਇਹਨਾਂ ਨੇ ਖੋਲੀ
ਛਿੱਲੀ ਆ ਆਪਣਾ ਦਾ ਤੇਰਾ
ਜੈਂਟੇ ਰਾਹੀਂ ਸਾਰੇ ਇਕੱਠੇ ਹੋਏ ਵੇ ਤੇ ਪਲਾਸ ਵੀ ਖੁੰਡਾ ਜਾਂ ਤਾਂ ਤੋ ਵੜਦੇ ਹੋਰ ਤੇ ਟੁੱਟਦੀ ਹੋਰ ਤੇ ਖਿੱਚੇ ਤੇ ਆਹ ਕੰਮ ਹੋਇਆ ਪਤਾ।
ਬਾਈ ਇਲੈਕਟ੍ਰੀਸ਼ਨ ਦੇ ਫਿਰ ਉਹ
ਹਾਂ,
ਜ਼ਰੂਰ ਬਾਈ, ਇਲੈਕਟ੍ਰੀਸ਼ਨ
ਤਾਰ ਨਾ ਕੋਈ ਅਰਥ ਕਰਦੀ ਹੈ।
ਤੇ ਬਾਈ ਹੁੱਡ ਖੋਲ ਕੇ ਰੱਖਤੀ, ਉਹ Aman Mahal Vlogs ਪਰ ਤੁਸੀਂ ਦੇਖ ਸਕਦੇ ਆ, ਉਹ ਬਕਾਊ ਹੈ।
ਇੰਡੀਅਨ ਇਲੈਕਟ੍ਰੀਸ਼ਨ।
ਹੁੱਡ ਪਕਾਊ ਆ ਬਾਈ, ਬੰਪਰ ਦਾ ਸਾਡਾ ਬੰਪਰ ਦਾ ਸੌਦਾ ਹੋ ਗਿਆ
ਹਾਂ, ਬੈਂਫਰ ਦਾ ਬਾਈ ਸੌਦਾ ਹੋ ਗਿਆ।
ਅੰਦਰ ਬਾੜਤੀ
ਨਾ, ਹੁੱਡ ਕਿਤੇ ਲੁਕੋ ਕੇ ਰੱਖੀ ਉਹਨਾਂ ਨੇ,
ਉਰੇ ਬਾਈ ਬਾਪੂ ਸਾਨੂੰ ਗਾਲਾਂ ਕਰਦਾ, ਕਹਿੰਦਾ ਤੁਸੀਂ ਲਾਡੀ ਟਾਇਰਾਂ ਪਰੇ ਖੜਾ ਦੇਣਾ।
ਸਾਰਾ ਰੀਜਨਲ ਸਮਾਨ ਲਾਈ ਜਾਂਦੇ, ਡੁਪਲੀਕੇਟ ਪਾਈ ਜਾਂਦੇ।
ਠੀਕ ਨੀ?
ਤੇ ਆਵੇ ਬਾਪੂ ਨੇ ਤਾਂ ਕਹਿਣਾ ਹੀ ਆ ਵੀ ਹਟਦੇ ਨਹੀਂ ਹੈਗੇ ਹੁਣ।
ਹਾਂ, ਉਹਦੀ ਚਲੋ ਐਂ ਬਹੁਤਾ ਵੀ ਨਹੀਂ ਕਹਿੰਦਾ ਉਹ।
ਮਨੇ ਸਾਡੀ ਹੁੱਡ ਹੈਗੀ ਉਹਦੀ ਵਧੀਆ, ਅੱਜ ਕੱਲ੍ਹ ਚੱਲ ਕਿਸੇ ਬੰਦੇ ਦੇ ਕੰਮ ਆ ਜੂਗੀ, ਠੀਕ ਨਹੀਂ?
ਹੂੰ ਹੂੰ
ਆਪਣੇ ਜਿਹੜਾ ਊਂ ਕੋਈ ਖਰਾਬ ਹੁੰਦੀ ਫਿਰ ਤਾਰਨੀ ਨਹੀਂ ਹੈਗੀ,
ਹੂੰ।
ਹੂੰ, ਸਹੀ ਗੱਲ ਆ।
ਠੀਕ ਨਹੀਂ? ਤਾਂ ਹੀ ਅਸੀਂ ਤਾਰ ਕੇ ਆਪਣੀ ਵੀਡੀਓ ਬਣਾ ਲਈ, ਤੈਂ ਵੀ ਦੇਖੀ ਹੁੱਡ ਕਿਹੋ ਜਿਹੀ ਦੀ।
ਮੈਂ ਤਾਂ ਦੇਖੀ ਆ, ਮੈਂ ਉਦੋਂ ਵੀਡੀਓ 'ਚ ਦੇਖਿਆ, ਚੈੱਕ ਕਰਿਆ ਟਰੈਕਟਰ।
ਹੂੰ,
ਮੈਂ ਤਾਂ ਉਦੋਂ ਪਹਿਲਾਂ ਵੀਡੀਓ ਦੇਖ ਗਈ ਸੀ, ਫਿਰ ਜੱਗੇ ਵਾਲਾ ਵੀ ਦੇਖਿਆ,
ਅੱਛਾ, ਹਾਂ,
ਸਾਰੇ ਦੇਖ ਲਏ।
ਸਾਰੇ ਦੇਖ ਲਏ।
ਸਹੀ ਗੱਲ ਆ।
ਸਰਵਿਸ ਨੂੰ ਤਾਂ ਮੈਂ ਜਾਂਦੇ ਹੋਏ ਕਹਿ ਤਾ ਬਾਈ ਨੂੰ, ਮੈਂ ਕਿਹਾ ਬਾਈ ਵਧਾਈਆਂ।
ਹਾਂ ਹਾਂ ਭਾਈ,
ਹਾਂ,
ਹਾਂ,
ਕਹਿ ਦਿੱਤਾ ਤਾਂ ਇਹਨੇ ਮੈਨੂੰ ਜਾਣ ਲੱਗੇ, ਕਹਿੰਦਾ ਹਾਂ
ਕਹਿੰਦਾ ਹਾਂ, ਕਹਿੰਦਾ ਤੈਨੂੰ ਪਤਾ ਲੱਗ ਗਿਆ। ਮੈਂ ਕਿਹਾ ਹੋਰ ਸਾਨੂੰ ਨਾ ਪਤਾ ਲੱਗੇ ਫਿਰ ਫਾਇਦਾ ਕਿਆ।
ਕਿੱਥੇ ਆਈ?
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਠੀਕ ਹੈ, ਏਦਾਂ ਹੀ ਆ ਬਾਈ, ਮਨੇ ਨਾਲ ਦੀ ਨਾਲ ਇਹ ਹੈ ਮਨੇ ਇੱਕ ਹੈ ਵੀ ਜਿਹੜੇ ਟਰੈਕਟਰ ਇਹਨਾਂ ਦਾ ਤੇਲ ਖਰਚਾ ਜਾਇਜ਼ ਹੈ, ਠੀਕ ਨਹੀਂ?
ਹੂੰ। ਨਹੀਂ ਜ਼ਰੂਰ ਹੈ ਯਾਰ, ਦੇਖ ਯਾਰ ਗੱਲ ਪਤਾ ਕਿਆ ਹੈ, ਹੁਣ ਮੇਰੀ
ਆਪਾਂ ਇਹਦਾ ਐਵਰੇਜ ਦੇਖਣੀ ਹੈ।
ਹੂੰ,
ਗੱਲ ਸੁਣੋ, ਚਲੋ ਠੀਕ ਹੈ ਯਾਰ, ਲੋਕਾਂ 'ਪਾ ਗਰਜ ਹੈ ਬਹੁਤਾ ਬੜਾ ਖੇਤੀ ਕਰਨੀ ਹੈ, ਅਸੀਂ ਤਾਂ 5 ਕਿੱਲਿਆਂ ਦੀ ਖੇਤੀ ਕਰਨੀ ਹੈ, ਠੀਕ ਹੈ ਨਾ, ਚੱਲੀ ਜਾਣਾ ਵਧੀਆ ਚੱਲੀ ਜਾਣਾ ਯਾਰ ਇਹਨੇ।
ਹਾਂ ਹਾਂ, ਚਲੋ।
ਮਨੇ ਦੇਖੀ ਸਟਾਰਟ ਕਰਕੇ
ਹਾਂ,
ਹਾਂ ਹਾਂ ਜ਼ਰੂਰ।
ਜੈ
ਲੈ ਭਾਈ ਜੈ ਬਾਬੇ ਦੀ ਹੈ। ਲੈ ਭਾਈ ਇਹ ਆ ਹੁਣ। ਲੋ ਬਾਈ ਇੱਕਣਾ ਹੀ ਹੈ, ਚਲੋ ਬਾਬਾ ਇੱਕਣਾ ਹੀ ਸਾਰਿਆਂ ਦੇ ਚਾਅ ਪੂਰੇ ਕਰੇ। ਠੀਕ ਨੀ ਹੈਂ?
ਇੱਕ ਮੈਨੂੰ ਟਪਾਤਾ
ਚੱਲ ਕੋਈ ਨਹੀਂ, ਡਰਾਈਵਰ ਵੀ ਤੂੰ ਬੜਾ।
ਟਰੈਕਟਰ ਕਹਿੰਦੇ ਮੂਹਰੇ ਨੂੰ ਤੋੜਨਾ ਜ਼ਰੂਰੀ ਹੁੰਦਾ ਇੱਕ ਵਾਰ।
ਅੱਛਾ, ਬਾਬੇ ਦਾ ਨਾਮ ਲੈ ਕੇ ਹੈਂ।
ਹਾਂ ਹਾਂ, ਪਿਛਲੇ ਨੂੰ ਫੇਰ
ਉਹ ਆ ਗੁੰਡਾ ਲੱਗ ਗਿਆ। ਚਲੋ ਬਾਈ।
ਰੇਤਾ ਮੁੜਦਾ ਹੈ।
ਹੈਂ, ਹਾਂ
ਆਹ ਟਾਇਰ ਆ ਬਾਈ, ਦੇਖ ਲਓ ਰਿਮ ਕਿਹੜਾ ਰੰਗ ਕਰੀ।
ਚਲੋ। ਦਰਵਾਜ਼ਾ ਫੜ ਲਈ ਬਾਈ ਮਾੜਾ ਜਿਹਾ। ਲਓ ਬਾਈ, ਡੈਕ ਦੀ ਰਿਪੇਅਰ ਜੀ ਹੋਣੀ ਆ ਮਾੜੀ ਜੀ, ਉਹ ਕਰਵਾ ਕੇ ਲਿਆਓਗੇ ਇਹ ਦੋਹੇ ਜਾਣੇ ਹੁਣ। ਲਾ ਦਿੰਦਾ ਮੈਂ, ਲਾ ਦਿੰਦਾ। ਚੰਗਾ।